ਕਰਵਾ ਲਓ ਫੈਸਲੇ ਬਾਦਲਾਂ ਦੇ ਜਥੇਦਾਰ ਤੋਂ, ਕਿਉਂਕਿ ਬਾਦਲਾਂ ਦਾ ਜਥੇਦਾਰ ਤਾਂ ਵਜ਼ੀਰ ਖਾਨ ਦੀ ਕੁਰਸੀ ਤੇ ਬੈਠ ਗਿਆ। ਜਿੱਦਾਂ ਦੇ ਫੈਸਲੇ ਵਜ਼ੀਰ ਖਾਨ ਲੈਂਦਾ ਸੀ, ਉਸ ਤਰ੍ਹਾਂ ਦੇ ਫੈਸਲੇ ਹੁਣ ਇਹ ਲੈਂਦਾ।
ਜਿਸ ਵਿੱਚ ਦੀਰਘ ਵਿਚਾਰਾਂ ਕਰਕੇ ਹੇਠ ਲਿਖੇ ਅਨੁਸਾਰ ਫੈਸਲੇ ਕੀਤੇ ਗਏ।
ਇਹ ਵਜ਼ੀਰ ਖਾਨ ਦੀ ਕੁਰਸੀ ਤੇ ਬੈਠ ਕੇ ਫੈਸਲੇ ਲੈਂਦਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣ ਕੇ ਨਹੀਂ ਫੈਸਲੇ ਲੈਂਦਾ। ਜੇ ਇਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਤਾਂ ਇਹਨੇ ਇਹ ਕਹਿਣਾ ਸੀ ਕਿ ਬਾਦਲ ਤੇ ਬਾਦਲ ਲਾਣਾ ਕਦੇ ਵੀ ਗੁਰਦੁਆਰੇ ਦੀ ਕਮੇਟੀ ਵਿੱਚ ਮੈਂਬਰ ਵੀ ਨਹੀਂ ਬਣ ਸਕਦਾ, ਕਦੇ ਵੀ ਗੁਰਦੁਆਰੇ ਦੀ ਕਮੇਟੀ ਵਿੱਚ ਲਿਖਤੀ ਤੌਰ ਤੇ ਨਹੀਂ ਆ ਸਕਦਾ। ਇਹ ਇਹਨੇ ਫੈਸਲੇ ਲੈਣੇ ਸੀ, ਪਰ ਫੈਸਲੇ ਦੇ ਤਾਂ ਬਿਲਕੁਲ ਉਹੀ ਨੇ ਜੋ ਬਾਦਲਾਂ ਨੇ ਕਿਹਾ। ਜਥੇਦਾਰ ਅਕਾਲ ਤਖਤ ਸਾਹਿਬ ਦਾ ਨਹੀਂ ਹੈਗਾ, ਇਹ ਵਜ਼ੀਰ ਖਾਨ ਦੀ ਕੁਰਸੀ ਤੇ ਬੈਠਾ ਬਿਠਾਇਆ ਹੋਇਆ ਬਾਦਲਾਂ ਦਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ। ਕਿਉਂਕਿ ਮੁਗਲ ਤਾਂ ਸਾਡਾ ਇਤਿਹਾਸ ਨੂੰ ਬੇਇਤਿਹਾਸ ਕਰਨ ਦੇ ਲਈ ਆਏ ਨੇ ਨਾ। ਇਹ ਮੁਗਲ ਨੇ ਸਿੱਖਾਂ ਦੇ ਕੱਪੜਿਆਂ ਦੇ ਵਿੱਚ, ਸਿੱਖਾਂ ਦੇ ਬਾਣੇ ਵਿੱਚ ਮੁਗਲ ਹੀ ਮਰ ਕੇ ਆਏ ਹੋਏ ਨੇ। ਇਹ ਸਾਰੇ ਮੁਗਲ ਨੇ, ਮੁਗਲ। ਇਹ ਮੁਗਲ ਕੀ ਬੋਲਣਗੇ? ਮੁਗਲਾਂ ਤੋਂ ਤੁਸੀਂ ਕੀ ਆਸ ਰੱਖੋਗੇ ਕਿ ਮੁਗਲ ਬੋਲਣਗੇ? ਮੁਗਲ ਬੋਲਣਗੇ? ਜੇ ਇਹ ਜਥੇਦਾਰ ਕਹਾਉਂਦਾ, ਇਹਨੂੰ ਸ਼ਰਮ ਨਾਲ ਡੁੱਬ ਜਾਣਾ ਚਾਹੀਦਾ ਇਹ ਵੀਡੀਓ ਦੇਖ ਕੇ। ਗੁਰੂ ਦੀ ਸੰਗਤੇ, ਤੁਸੀਂ ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਸਿੰਘ ਦੇ ਹੱਥ 'ਚ ਫੜਿਆ ਹੋਇਆ, ਤੁਹਾਨੂੰ ਦਿਖਾ ਰਹੇ ਹਾਂ TV ਦੀ ਸਕਰੀਨ ਵੱਲ ਨੂੰ ਦੇਖੋ। ਇਹ ਆਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ। ਦੂਜੇ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਆ ਜੋ ਆਪਣੇ ਖਾਲਸੇ ਨੂੰ ਬਖਸ਼ਿਆ ਸੀਗਾ। ਇਹ ਅਕਾਲ ਤਖਤ ਸਾਹਿਬ ਦੇ ਉੱਤੇ ਉੱਨੀ ਸੌ ਤੀਹ ਤੋਂ ਪਹਿਲਾਂ ਚੜ੍ਹਿਆ ਹੁੰਦਾ ਸੀ। ਉਹ ਤੋਂ ਬਾਅਦ ਬ੍ਰਿਟਿਸ਼ ਹਕੂਮਤ ਨੇ ਤਾਰ ਦਿੱਤਾ। ਹੁਣ ਜਿਹੜਾ ਥੱਲੇ ਲੋਗੋ ਆ, ਇਹ ਬ੍ਰਿਟਿਸ਼ ਹਕੂਮਤ ਦਾ ਲੋਗੋ ਆ, ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਦੇ ਤੇ ਜੁੱਤੀਆਂ ਮਾਰ ਰਹੇ ਆ ਇਹਦੇ ਸਾਹਮਣੇ, ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਤੇ ਜੁੱਤੀਆਂ ਮਾਰ ਰਹੇ ਆ ਇਹਦੇ ਸਾਹਮਣੇ। ਇਹ ਕਹਿੰਦਾ ਮੈਂ ਜਥੇਦਾਰ ਆ। ਜੇ ਤਾਂ ਜਥੇਦਾਰ ਆ ਫਿਰ ਤਾਂ ਬੋਲੇ। ਜੇ ਵਜ਼ੀਰ ਖਾਨ ਦੀ ਕੁਰਸੀ ਤੇ ਬੈਠਾ ਵਜ਼ੀਰ ਖਾਨ ਦਾ ਚੇਲਾ, ਫਿਰ ਇਹਨੇ ਕੀ ਬੋਲਣਾ? ਫੇਰ ਤਾਂ ਇਹਨੇ ਬੋਲਣਾ ਹੀ ਨਹੀਂ, ਕਿਉਂਕਿ ਵਜ਼ੀਰ ਖਾਨ ਤਾਂ ਸਾਡਾ ਇਤਿਹਾਸ ਬਰਬਾਦ ਕਰਨ ਲਈ ਆਇਆ ਨਾ ਦੁਬਾਰਾ ਸਿੱਖਾਂ ਦੇ ਬਾਣੇ 'ਚ, ਸਿੱਖਾਂ ਦੇ ਚੋਲੇ 'ਚ, ਫੇਰ ਇਹ ਕੀ ਬੋਲੂਗਾ? ਹੁਣ ਹੈਰਾਨੀ ਦੀ ਗੱਲ ਇਹ ਆ ਕਿ ਕਿੰਨੀਆਂ ਜਥੇਬੰਦੀਆਂ ਨੇ ਥੋਂ ਥੋਂ ਬਣਾਈ ਬੈਠੇ ਨੇ, ਅਸੀਂ ਸਿੱਖਾਂ ਦੀ ਜਥੇਬੰਦੀਆਂ, ਅਸੀਂ ਸਿੱਖਾਂ ਦੀ ਜਥੇਬੰਦੀਆਂ। ਕਿੰਨੀਆਂ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ। ਇਸ ਤਰੀਕੇ ਦੀ ਹਰ ਰੋਜ਼ ਵੀਡੀਓ ਪਾਈ ਜਾਂਦੀ ਆ ਪੰਜ ਸਾਲਾਂ ਤੋਂ।
ਇਸ ਤਰ੍ਹਾਂ ਦੀ ਵੀਡੀਓ ਪੰਜ ਸਾਲਾਂ ਤੋਂ ਪਾਈ ਜਾਂਦੀ ਆ। ਕੀ ਹੋ ਗਿਆ ਇਹਨਾਂ ਨੂੰ ਜਿਹਦੇ ਤੇ ਜੁੱਤੀ ਲਾਈ ਆ? ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਦੂਜੇ ਪਾਸੇ ਦਿਖਾਇਆ ਜਾਂਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਇੱਕ ਸੋਨੂੰ ਦਿਖਾਇਆ ਜਾਂਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ, ਜੋ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ ਉੱਨੀ ਸੌ ਤੀਹ ਤੋਂ ਪਹਿਲਾਂ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਜੋ ਬਖਸ਼ਿਆ ਸੀ ਆਪਣੇ ਖਾਲਸੇ ਨੂੰ, ਜੋ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ, ਉਹ ਨਿਸ਼ਾਨ ਸਾਹਿਬ ਨੂੰ ਤਾਰਿਆ ਬ੍ਰਿਟਿਸ਼ ਹਕੂਮਤ ਨੇ, ਗੁੰਡਿਆਂ ਨੇ। ਕਿਉਂ ਤਾਰਿਆ? ਕਿਉਂਕਿ ਜਦੋਂ ਵੀ ਕੋਈ ਮੁਲਕ ਦੂਜੇ ਮੁਲਕ ਤੇ ਕਬਜ਼ਾ ਕਰਦਾ, ਪਹਿਲਾਂ ਉਹਨਾਂ ਦੀਆਂ ਨਿਸ਼ਾਨੀਆਂ ਖਤਮ ਕਰਦਾ, ਉਹਨਾਂ ਦੇ ਨਿਸ਼ਾਨ ਖਤਮ ਕਰਦਾ। ਇਵੇਂ ਜਿਵੇਂ ਸਾਡੇ ਗੁਰੂਆਂ ਦੇ ਨਿਸ਼ਾਨ ਖਤਮ ਕੀਤੇ ਬ੍ਰਿਟਿਸ਼ ਹਕੂਮਤ ਨੇ। ਤੁਸੀਂ ਅੱਜ ਤੀਕਰ ਉਹ ਨਿਸ਼ਾਨ ਸਾਹਿਬ ਨਹੀਂ ਗੁਰੂਆਂ ਦਾ ਚੜਾ ਸਕੇ ਗੁਰਦੁਆਰਿਆਂ ਤੇ। ਅੱਜ ਤੁਹਾਨੂੰ ਲਲਕਾਰ ਕੇ ਬੋਲਦੇ ਆ ਕਿ ਜੁੱਤੀ ਲਾਉਨੇ ਆ ਅਸੀਂ ਬ੍ਰਿਟਿਸ਼ ਹਕੂਮਤ ਦੇ ਝੰਡੇ ਉੱਤੇ, ਉਹ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਉੱਤੇ ਜੁੱਤੀ ਲਾਉਨੇ ਆ। ਉਹ ਝੰਡਾ ਤੁਸੀਂ ਗੁਰਦੁਆਰਿਆਂ 'ਚ ਚੜਾਇਆ। ਆਹ ਦੇਖੋ, ਤੁਹਾਡੇ ਸਾਹਮਣੇ ਜੁੱਤੀ ਲਾਉਨੇ ਆ। ਕੋਈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ ਬੋਲਦੀ ਆ ਵੀ ਕਿਉਂ ਜੁੱਤੀ ਲਾਉਨੇ ਹੋ ਤੁਸੀਂ? ਇਹ ਸਾਡੇ ਗੁਰਦੁਆਰੇ 'ਚ ਝੰਡਾ ਚੜਾਇਆ ਹੋਇਆ, ਇਹ ਤੇ ਜੁੱਤੀ ਕਿਉਂ ਲਾਉਨੇ ਹੋ? ਉਹ ਤੁਸੀਂ ਬੋਲਦੇ ਹੋ ਕਿਉਂਕਿ ਝੂਠੇ ਹੋ। ਕੀ ਬੋਲੋ? ਕਦੇ ਝੂਠਾ ਵੀ ਬੋਲਦਾ ਹੁੰਦਾ, ਕਦੇ ਕੋਈ ਬੇਈਮਾਨ ਵੀ ਬੋਲਦਾ ਹੁੰਦਾ, ਕਦੇ ਕੋਈ ਬੇਗੈਰਤ ਵੀ ਬੋਲਦਾ ਹੁੰਦਾ, ਕਦੇ ਕੋਈ ਬੇਸ਼ਰਮ ਵੀ ਬੋਲਦਾ ਹੁੰਦਾ, ਕਦੇ ਕੋਈ ਬੇਹਿਆ ਵੀ ਬੋਲਦਾ ਹੁੰਦਾ। ਇਹ ਕੁਆਲਟੀਆਂ ਤੁਹਾਡੇ ਵਿੱਚ ਨੇ ਅੱਜ, ਇਹ ਕੁਆਲਟੀਆਂ ਤੁਹਾਡੇ ਵਿੱਚ ਨੇ, ਤਾਂ ਤੁਸੀਂ ਬੋਲਦੇ ਨਹੀਂ, ਜੁੱਤੀ ਲਾਈ ਤੇ ਵੀ ਨਹੀਂ ਬੋਲਦੇ। ਬੇਗੈਰਤੋਂ ਬੇਗੈਰਤੋਂ ਬੇਸ਼ੁਕਰੀਓ, ਕਿਉਂਕਿ ਪ੍ਰਮਾਤਮਾ ਦਾ ਸ਼ੁਕਰ ਨਹੀਂ ਤੁਸੀਂ ਕੀਤਾ, ਨਹੀਂ ਬੋਲੇ। ਅੱਜ ਤੁਹਾਡੀ ਬੇਇੱਜ਼ਤੀ ਹੋ ਰਹੀ ਆ ਪੂਰੀ ਦੁਨੀਆ ਤੇ, ਕਿਉਂਕਿ ਸੱਚ ਦਾ ਕਬਜ਼ਾ ਪੂਰੀ ਦੁਨੀਆ ਤੇ। ਅੱਜ ਵੀ ਸੱਚ ਹੈਗਾ, ਇਹ ਤੁਹਾਨੂੰ ਦਿਖਾਤਾ ਕਿ ਅੱਜ ਵੀ ਸੱਚ ਹੈਗਾ। ਦੇਖੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅੱਜ ਵੀ ਦੁਨੀਆ ਤੇ ਆ। ਦੇਖੋ, ਦੇਖੋ ਆਪਣੀਆਂ ਅੱਖਾਂ ਦੇ ਨਾਲ। ਦੂਜੇ ਪਾਸੇ ਪਟਿਆਲੇ ਵਾਲੇ ਝੰਡੇ ਦੇ ਉੱਪਰ ਜੁੱਤੀਆਂ ਲੱਗ ਰਹੀਆਂ ਨੇ, ਕੋਈ ਬੋਲਦਾ ਦੁਨੀਆ ਤੇ? ਇਹ ਆ ਸੱਚ ਦਾ ਕਬਜ਼ਾ। ਸੱਚ ਹਮੇਸ਼ਾ ਜਿਉਂਦਾ ਰਹਿੰਦਾ, ਝੂਠ ਦਾ ਹਮੇਸ਼ਾ ਖਾਤਮਾ ਹੁੰਦਾ, ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ, ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ। ਜਿਨ੍ਹਾਂ ਨੇ ਝੂਠੇ ਝੰਡੇ ਨੂੰ ਨਿਸ਼ਾਨ ਸਾਹਿਬ ਬਣਾ ਕੇ ਪੇਸ਼ ਕੀਤਾ ਗੁਰਦੁਆਰਿਆਂ ਦੇ ਵਿੱਚ, ਅੱਜ ਉਹਨਾਂ ਦਾ ਖਾਤਮਾ ਹੁੰਦਾ, ਅੱਜ ਉਹਨਾਂ ਦਾ ਖਾਤਮਾ ਹੁੰਦਾ, ਅੱਜ ਉਹਨਾਂ ਦਾ ਖਾਤਮਾ ਹੋ ਗਿਆ।
ਖਾਤਮਾ ਹੋ ਗਿਆ ਕਿਉਂਕਿ ਬੋਲਦੇ ਨਹੀਂ। ਜਦ ਨਾ ਬੋਲੇ ਸਮਝ ਲਓ ਕਿ ਖਾਤਮਾ ਹੋ ਗਿਆ, ਉਹ ਖਤਮ ਹੋ ਚੁੱਕੇ ਨੇ, ਉਹਨਾਂ ਦਾ ਖਾਤਮਾ ਹੋ ਗਿਆ। ਅੱਜ ਤੁਹਾਡਾ ਖਾਤਮਾ ਹੋ ਗਿਆ ਪੂਰੀ ਦੁਨੀਆ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ। ਅੱਜ ਸੱਚ ਦਾ ਬੋਲਬਾਲਾ ਪੂਰੀ ਦੁਨੀਆ ਦੇ ਸਾਹਮਣੇ, ਅੱਜ ਝੂਠ ਮਰ ਗਿਆ ਇਸ ਦੁਨੀਆ ਦੇ ਸਾਹਮਣੇ। ਝੂਲਦਾ ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪਵਿੱਤਰ ਨਿਸ਼ਾਨ ਸਾਹਿਬ, ਓਏ ਪਟਿਆਲੇ ਵਾਲੇ ਕੰਜਰਾਂ ਦੇ ਝੰਡਿਆਂ ਦੇ ਉੱਤੇ ਲੱਗ ਰਹੀਆਂ ਨੇ ਨਾ ਜੁੱਤੀਆਂ। ਅੱਜ ਕੋਈ ਮੁਰਦਾ ਬੋਲਦਾ ਇਸ ਦੁਨੀਆ ਤੇ? ਨਹੀਂ ਬੋਲਦਾ, ਕਿਉਂਕਿ ਮੁਰਦੇ ਕਦੇ ਨਹੀਂ ਬੋਲਦੇ ਹੁੰਦੇ। ਸੱਚ ਹੀ ਹਮੇਸ਼ਾ ਗੱਜਦਾ ਦੁਨੀਆ ਦੇ ਉੱਤੇ। ਜੇ ਤੁਸੀਂ ਸੱਚੇ ਬਣਦੇ ਤਾਂ ਪੂਰੀ ਦੁਨੀਆ ਦਾ ਸਿਰ ਝੁਕਣਾ ਸੀ ਤੁਹਾਡੇ ਅੱਗੇ। ਅੱਜ ਵੀ ਤੁਸੀਂ ਸੱਚੇ ਬਣ ਜਾਓ, ਉਹ ਦਿਨ ਦੂਰ ਨਹੀਂ ਜਦ ਦੁਨੀਆ ਦਾ ਸਿਰ ਝੁਕੇਗਾ ਤੁਹਾਡੇ ਅੱਗੇ। ਸੱਚੇ ਬਣ ਕੇ ਤਾਂ ਦੇਖੋ, ਕਿਉਂ ਤੁਸੀਂ ਹਰਾਮੀ ਬਣ ਚੁੱਕੇ ਹੋ, ਕਿਉਂ ਤੁਸੀਂ ਬੇਸ਼ੁਕਰੀਏ ਬਣ ਚੁੱਕੇ ਹੋ, ਕਿਉਂ ਤੁਸੀਂ ਬੇਹਿਆ ਬਣ ਚੁੱਕੇ ਹੋ, ਕਿਉਂ ਤੁਸੀਂ ਬੇਸ਼ਰਮ ਬਣ ਚੁੱਕੇ ਹੋ। ਹੁਣ ਗੁਰੂ ਦੀ ਸੰਗਤੇ ਤੁਹਾਨੂੰ ਪੂਰਾ ਇਤਿਹਾਸ ਦਿਖਾਉਂਦੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਪਵਿੱਤਰ ਨਿਸ਼ਾਨ ਸਾਹਿਬ ਦਾ ਤੇ ਪਵਿੱਤਰ ਖੰਡੇ ਦਾ। ਆਓ ਦੇਖੀਏ।
ਹੁਣ ਤੁਹਾਡੇ ਸਾਹਮਣੇ ਸਬੂਤ ਦਿਖਾਉਂਦੇ ਆ। ਤੁਸੀਂ ਇੱਕ ਪਾਸੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਹ ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਹੁਣ ਦੂਜੇ ਪਾਸੇ ਜਿਹਦੇ ਤੇ ਕ੍ਰਾਸ ਮਾਰਿਆ ਜਾਂਦਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ, ਕਿਉਂਕਿ ਬ੍ਰਿਟਿਸ਼ ਹਕੂਮਤ ਦਾ ਇਹ ਲੋਗੋ ਆ, ਪਟਿਆਲੇ ਵਾਲੇ ਰਾਜਿਆਂ ਨੂੰ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਝੰਡਿਆਂ ਤੇ ਪਟਿਆਲੇ ਵਾਲੇ ਰਾਜਿਆਂ ਨੇ ਲਾਇਆ ਸੀ। ਅੱਜ ਉਹ ਪਟਿਆਲੇ ਵਾਲੇ ਰਾਜੇ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ ਜਾਂਦਾ, ਇਸ ਨੂੰ ਖੰਡਾ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ। ਇਹ ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ ਇਹ ਕੁਰਹਿਤ ਸ਼ੁਰੂ ਕੀਤੀ ਗਈ ਸੀ ਸਰਕਾਰ ਵੱਲੋਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਨਾ ਚੜ੍ਹਿਆ ਰਹੇ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਤੁਸੀਂ ਦੇਖੋ ਗੁਰੂ ਦੀ ਸੰਗਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਕਿ ਉੱਨੀ ਸੌ ਤੀਹ ਤੋਂ ਪਹਿਲਾਂ ਆਹ ਵੀਡੀਓ ਦਾ ਕਲਿੱਪ ਵੀ ਦੇਖ ਲਓ ਤੇ ਫੋਟੋਆਂ ਵੀ ਦੇਖ ਲਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਨੀਲੇ ਰੰਗ ਦਾ ਹੁੰਦਾ ਸੀ। ਫਿਰ ਚਿੱਟਾ ਕਰ ਦਿੱਤਾ, ਚਿੱਟੇ ਤੋਂ ਬਾਅਦ ਫਿਰ ਪੀਲਾ ਕਰ ਦਿੱਤਾ, ਹਟਾ ਦਿੱਤਾ। ਅੱਜ ਪੰਜਾਬ ਦੇ ਨੌਜਵਾਨੋ, ਦੇਸਾਂ ਪ੍ਰਦੇਸਾਂ ਦੇ ਵਿੱਚ ਵੱਸਦੇ ਹੋ, ਬਹੁਤ ਹੀ ਪੜ੍ਹੇ ਲਿਖੇ ਹੋ, ਤੁਸੀਂ ਕਲਰਾਂ ਦਾ ਇਤਿਹਾਸ ਵੀ ਪੜ੍ਹ ਲਵੋ ਕਿ ਸੋਲ੍ਹਵੀਂ ਸਦੀ ਦੇ ਵਿੱਚ ਕਿਹੜੇ-ਕਿਹੜੇ ਰੰਗ ਹੁੰਦੇ ਸੀ, ਕੀ ਕਲਰ ਕੱਪੜੇ ਆ ਗਏ ਸੀ ਉਹ ਸਦੀ ਦੇ ਵਿੱਚ।
ਕਿਹੜੇ-ਕਿਹੜੇ ਰੰਗ ਹੁੰਦੇ ਸੀ। ਪਰ ਜੇ ਤੁਸੀਂ ਰੰਗ ਦੇਖਦੇ ਹੋ ਤਾਂ ਰੰਗ ਉਹ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਰੰਗ ਸੀ ਤੇ ਨੀਲਾ ਰੰਗ ਆਇਆ, ਕਾਲਾ ਰੰਗ ਆਇਆ, ਇਹੀ ਕਲਰ ਹੁੰਦੇ ਸੀ ਸੋਲ੍ਹਵੀਂ ਸਦੀ ਤੀਕਰ। ਉਸ ਤੋਂ ਬਾਅਦ ਬਾਕੀ ਰੰਗ ਆਏ ਨੇ। ਇਹ ਰੰਗ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ, ਸਾਡੇ ਨਿਸ਼ਾਨ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ। ਅੱਜ ਉਹ ਨਿਸ਼ਾਨ ਸਾਹਿਬ ਠੀਕ ਨਹੀਂ ਕੀਤੇ ਜਾਂਦੇ, ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੜ੍ਹਾਏ ਜਾਂਦੇ। ਕਿਹੜਾ ਯੁੱਗ ਆ? ਹੁਣ ਨੌਜਵਾਨੋ, ਤੁਸੀਂ ਇਹ ਸੇਵਾ ਕਰ ਸਕਦੇ ਹੋ, ਤੁਹਾਡੇ 'ਚ ਪਾਵਰ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਕੋਲੇ ਪਹੁੰਚਦੀ ਕਰਕੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹਿ ਕੇ ਕਹੋ ਕਿ ਭਾਈ ਉੱਨੀ ਸੌ ਤੀਹ ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਤੁਸੀਂ ਸਬੂਤ ਦੇਖ ਲਓ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਉਹ ਵੀ ਦਿਖਾ ਰਹੇ ਹਾਂ, ਤੇ ਉਹ ਸਮੇਂ ਦੀਆਂ ਵੀਡੀਓ ਵੀ ਦੇਖ ਲਓ, ਸੋਸ਼ਲ ਮੀਡੀਆ ਤੇ ਆਮ ਪਈਆਂ ਨੇ। ਜਦੋਂ ਉੱਤੇ ਤੁਸੀਂ ਦੇਖੋਗੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਤੁਹਾਨੂੰ ਦਿਸ ਰਹੀ ਆ। ਇਹੀ ਸਾਡਾ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ। ਇਹੀ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਨਾ ਚਾਹੀਦਾ। ਜਿਹੜਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਸੋਨੂੰ ਵੀ ਦਰਸ਼ਨ ਕਰਾਏ ਨੇ, ਇਹ ਸਾਡਾ ਖੰਡਾ। ਪਰ ਜਿਹੜਾ ਅੱਜ ਝੰਡਿਆਂ ਤੇ ਲੋਗੋ ਲਾਇਆ ਹੋਇਆ, ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ, ਇਹ ਸਾਨੂੰ ਹਟਾਉਣਾ ਚਾਹੀਦਾ ਗੁਰਦੁਆਰਿਆਂ ਚੋਂ, ਕਿ ਸਭ ਤੋਂ ਵੱਡੀ ਘੋਰ ਬੇਅਦਬੀ ਆ। ਇਹ ਬੇਅਦਬੀ ਪੰਜਾਬ ਦੇ ਨੌਜਵਾਨੋਂ ਤਦ ਹੀ ਰੁਕੂਗੀ ਜੇ ਤੁਸੀਂ ਰੋਕਣੀ ਚਾਹੋਗੇ। ਇਹ ਸੇਵਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।